ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਬਹੁਤ ਲੇਟ ਹੋ ਗਏ ਆ ਵੀਡੀਓ ਪਾਉਣ ਲੱਗਿਆ, ਵਾਹਵਾ ਦਿਨ ਹੋ ਗਏ ਸੀ। ਇੱਕ ਛੱਤ ਖੋਲਾਂਗੇ ਤੁਹਾਡੇ ਲਈ, ਠੀਕ ਹੈ ਜੀ। ਥੋੜੀ ਛੱਤ ਤਿਆਰ ਹੋ ਰਹੀ ਹੈ, ਉਹ ਵੀ ਛੱਤ ਦੀ ਅਨਾਉਂਸ ਕਰਾਂਗੇ ਆਪਾਂ ਨੈਕਸਟ ਦੋ ਚਾਰ ਵੀਡੀਓ ਤੋਂ ਬਾਅਦ, ਠੀਕ ਹੈ ਜੀ। ਅੱਜ ਜਿੱਦਾਂ ਕਿ ਮੇਰੇ ਉਸਤਾਦ ਜੀ ਰੋਕੀ ਉਸਤਾਦ ਜੀ ਚੁੰਨੀ ਵਾਲੇ, ਉਹਨਾਂ ਦੀ ਛੱਤ ਤੇ ਆ ਜੀ, ਤੇ ਅੱਜ ਪਰ ਪਟਾਈ ਕਰਨ ਲੱਗੇ ਆ ਜੀ ਉਸਤਾਦ ਜੀ ਹੋਣਾ ਦੀ ਛੱਤ ਤੇ, ਤੇ ਕੁਛ ਪਰਿੰਦਿਆਂ ਦਾ ਸ਼ੌਂਕ ਕਰਾਵਾਂਗੇ। ਤੇ ਇਹ ਮੇਰੇ ਉਸਤਾਦ ਜੀ ਹੋਣੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਪੈਰੀ ਪੈਨੇ ਉਸਤਾਦ ਜੀ।
ਮਹਾਰਾਜ ਗੁਰੂ ਭਲਾ ਕਰੇ।
ਇਹ ਆਪਣੇ ਵੱਡੇ ਭਾਈ ਪ੍ਰਿੰਸ ਭਾਈ, ਠੀਕ ਹੈ ਜੀ, ਮਨਿੰਦਰ ਸਿੰਘ, ਤੇ ਜਿਨ੍ਹਾਂ ਦੇ ਬਹੁਤ ਲਾਈਕ ਕਮੈਂਟ ਆਉਂਦੇ ਨੇ ਬਹੁਤ ਵੀਡੀਓ ਤੇ, ਠੀਕ ਹੈ ਜੀ। ਇਹ ਆਪਣੇ
ਕਿਹਨਾਂ ਨੂੰ ਕਰਨੇ?
ਵੱਡੇ ਭਰਾ ਹੋਣੀ ਨੇ। ਤੇ ਲਓ ਜੀ, ਉਸਤਾਦ ਜੀ ਹੁਣੀ ਆਏ ਨੇ, ਤੇ ਆਓ ਨਾਲੇ ਗੱਪਸ਼ਪ ਮਾਰਦੇ ਆ ਤੇ ਨਾਲੇ ਕਰਦੇ ਆ ਪਰ ਪਟਾਈ ਤੇ ਨਾਲੇ ਕਰਾਉਂਦੇ ਆ ਸ਼ੌਂਕ ਦੋ ਚਾਰ ਪਰਿੰਦਿਆਂ ਦਾ ਜੀ। ਹਾਂਜੀ, ਲਓ ਜੀ, ਜਿੱਦਾਂ ਕਿ ਤੁਹਾਨੂੰ ਦੱਸਿਆ ਮੈਂ, ਠੀਕ ਹੈ ਜੀ, ਇਹ ਮੇਰੇ ਦਾਦਾ ਉਸਤਾਦ ਜੀ ਸਰਦਾਰ ਕੁਲਤਾਰ ਸਿੰਘ ਜੀ, ਬਾਜਵਾ ਗੈਸ ਏਜੰਸੀ ਵਾਲੇ। ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਆਪਣੇ ਸੋਨੂ ਵੀਰ ਜੀ ਦਾਣਾ ਮੰਡੀ ਤੋਂ, ਦਾਣਾ ਮੰਡੀ ਵਾਲੇ ਹੀ ਵੱਜਦੇ ਆ, ਠੀਕ ਹੈ ਜੀ। ਵੱਡੇ ਭਰਾ ਨੇ ਆਪਣੇ, ਤੇ ਬਾਕੀ ਜਿੱਦਾਂ ਕਿ ਉਸ ਆਪਣੇ ਵੱਡੇ ਉਸਤਾਦ ਜੀ, ਉਹ ਵੀ ਨਾਲ ਨੇ, ਤੇ ਵੱਡੇ ਭਾਜੀ ਵੀ, ਜਿੱਦਾਂ ਤੁਹਾਨੂੰ ਦੱਸਿਆ।
ਸਤਿ ਸ਼੍ਰੀ ਅਕਾਲ ਜੀ।
ਤੇ ਦੋ ਹਜ਼ਾਰ ਪੰਜੀ ਲਈ ਪਰ ਪਟਾਈ ਸ਼ੁਰੂ ਕਰਨ ਲੱਗੇ ਆ। ਤੇ ਹਾਂਜੀ ਉਸਤਾਦ ਜੀ, ਕਰਾਓ ਥੋੜਾ ਜਿਹਾ ਸ਼ੌਂਕ ਪਰਿੰਦੇ ਦਾ। ਇਹ ਦਾਦਾ ਉਸਤਾਦ ਜੀ ਦੇ ਹੱਥ 'ਚ ਜਿਹੜਾ ਪਰਿੰਦਾ ਵਾ ਜੀ, ਇਹਦਾ ਕਰਦੇ ਆ ਸ਼ੌਂਕ। ਇਹ ਇਹਦੀ ਅੱਖ ਜੀ ਤੇ ਇਹ ਇਹਦੀ ਨੋਕ ਜੀ, ਠੀਕ ਹੈ ਜੀ। ਠੀਕ ਹੋ ਗਿਆ ਉਸਤਾਦ ਜੀ। ਇਹ ਇਹਦਾ ਪੱਲਾ ਜੀ, ਤੇ ਬਾਕੀ ਪੂਰਾ ਲੈਸ ਕਰਾਂਗੇ ਹੁਣ, ਠੀਕ ਹੈ ਜੀ, ਪਰ ਪਟਾਈ ਕਰਕੇ। ਇਸ ਛੱਤ ਤੋਂ ਆਪਣਾ ਜੇਠ ਦਾ ਹੀ ਸ਼ੌਂਕ ਹੁੰਦਾ ਵਾ, ਤੇ ਉਸ ਤੋਂ ਬਾਅਦ
ਮੈਂ ਖੜੋਤ ਜੀ ਇਹਦੀ
ਕਟਿੰਗ ਕਰ ਦਈਦੀ ਆ ਜੀ, ਇਹ ਖੜਤ ਜੇ ਦੀ। ਠੀਕ ਹੋ ਗਿਆ ਜੀ। ਤੇ ਇੱਧਰ ਇਹ ਉਸਤਾਦ ਜੀ ਹੁਣਾਂ ਦੇ ਕੋਲ ਇਹ ਮਾਦੀ ਉਸਤਾਦ ਜੀ?
ਹਾਂਜੀ ਹਾਂਜੀ ਮਾਤਾ।
ਆ ਲੋ ਜੀ, ਇਹ ਮਾਦੀ ਜੀ, ਇਹ ਇਹਦੀ ਅੱਖ ਜੀ। ਰਿੰਗ ਵੇਖ ਸਕਦੇ ਤੁਸੀਂ ਜਿਹੜੇ ਬਣਦੇ ਆ ਜੀ ਅੱਖ 'ਚ। ਬਾਕੀ ਨੂਰ ਵੀ ਤੁਹਾਨੂੰ ਜ਼ੂਮ ਕਰਕੇ ਦਿਖਾਤਾ ਵਾ ਜੀ। ਬਾਕੀ ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ ਜੀ। ਇਹ ਖੜਤ ਜੀ ਇਹਦੀ, ਤੇ ਇਹ ਸੋਨੂ ਵੀਰ ਜੀ ਹੁਣਾਂ ਦੇ ਹੱਥ 'ਚ ਇੱਕ ਪਰਿੰਦਾ ਜੀ। ਤੇ ਕੁਛ ਆਪਣੇ ਵੀਰ ਹੁਣੀ ਬਲਵਿੰਦਰ ਸਿੰਘ ਮੁਲਾਜ਼ਮ ਸਾਹਿਬ ਆਪਣੇ, ਉਹ ਨਹੀਂ ਆ ਸਕੇ, ਥੋੜੇ ਚਿਰ 'ਚ ਉਹ ਵੀ ਆਣਗੇ, ਉਹਨਾਂ ਨਾਲ ਵੀ ਮੁਲਾਕਾਤ ਕਰਾਵਾਂਗੇ ਛੇਤੀ ਹੀ। ਟ੍ਰੈਫਿਕ 'ਚ ਫਸਣ ਹੋਣ ਕਰਕੇ ਥੋੜੇ ਲੇਟ ਹੋ ਗਏ ਨੇ, ਠੀਕ ਹੈ ਜੀ। ਤੇ ਇਹ ਪਰਿੰਦਾ ਜੀ, ਤੇ ਇਹ ਵੱਡੇ ਉਸਤਾਦ ਜੀ ਹੁਣਾਂ ਨੇ ਕਰਤੀ ਜੇ ਸ਼ੁਰੂ ਰਸਮ, ਜਿੱਦਾਂ ਕਿ ਉਸਤਾਦ ਜੀ ਹੁਣਾਂ ਨੂੰ ਬੁਲਾ ਕੇ ਹੀ ਕੰਮ ਸ਼ੋਭਦੇ ਨੇ ਇਹੋ ਜੀ।
ਇੱਧਰ ਸੋਨੂ ਵੀਰ ਜੀ ਹੁਣੀ ਵੀ ਪਰਿੰਦਾ ਪੁੱਟਦੇ ਹੋਏ ਜੀ।
ਮੈਂ ਪੁੱਟਣਾ, ਮੈਂ ਫੜੀ ਜਾਂਦਾ, ਮੈਂ ਫੜੀ ਜਾਂਦਾ ਇੱਕ ਮਿੰਟ।
ਬਾਕੀ ਇਹ ਆਪਣਾ ਸੈਟਅਪ ਹੈਗਾ ਜੀ, ਜਿੱਦਾਂ ਕਿ ਅੱਗੇ ਵੀ ਬਹੁਤ ਵੀਡੀਓ 'ਚ ਵਿਖਾਇਆ ਵਾ ਜੀ। ਇਹ ਸਾਰੀ ਆਪਣੀ ਛੱਤ ਹੈਗੀ ਜੀ, ਮੈਦਾਨੀ ਛੱਤ। ਅੱਗੋਂ ਫੇਰ ਇੱਕ ਉਸਤਾਦ ਜੀ ਹੁਣੀ ਲੈ ਕੇ ਆਏ ਨੇ। ਉਸਤਾਦ ਜੀ, ਨਰ ਕੇ ਮਾਦੀ ਜੀ ਆ?
ਮਾਦੀ ਹੈ ਜੀ।
ਇਹ ਵੀ ਮਾਦੀ ਜੀ ਜੀ ਟੈਡੀ ਮਾਦੀ। ਲਓ ਜੀ, ਕਰੋ ਸ਼ੌਂਕ। ਇਹ ਤਕਰੀਬਨ ਸਾਡੇ ਘਰ ਦੇ ਹੀ ਆ ਜੋੜਿਆਂ ਦੇ ਬੱਚੇ।
ਆਹ ਜਿਹੜੇ ਦਿਖਾਏ ਆਪਣੇ ਘਰ ਦੇ ਹੀ ਸਾਰੇ।
ਲੋ ਜੀ, ਇਹ ਪਰ ਪੱਲਾ ਜੀ, ਠੀਕ ਹੈ ਜੀ। ਬੈਲੈਂਸ ਚੈੱਕ ਕਰਾਇਓ ਉਸਤਾਦ ਜੀ। ਜਿੱਦਾਂ ਕਿ ਸਾਰਾ ਤੋਂ ਬੈਲੈਂਸ ਇੱਥੋਂ ਹੀ ਆਪਾਂ ਨੂੰ ਪਤਾ ਲੱਗਿਆ ਸੀ, ਉਸਤਾਦ ਜੀ ਕਹਿੰਦੇ ਹੁੰਦੇ ਵੀ ਆਪਾਂ ਅੰਗੂਠੇ ਨਹੀਂ ਰੱਖੇ ਜੀ, ਤੇ ਬੈਲੈਂਸ ਚੈੱਕ ਕਰ ਲਓ ਉਹਦਾ, ਠੀਕ ਹੈ ਜੀ। ਆ ਲਓ ਜੀ, ਚੈੱਕ ਕਰ ਸਕਦੇ ਜੀ ਬੈਲੈਂਸ, ਅੰਗੂਠੇ ਤੁਸੀਂ ਦੇਖ ਸਕਦੇ ਜੀ ਕਿੱਥੇ ਗਏ ਨੇ। ਠੀਕ ਹੋ ਗਿਆ ਜੀ, ਠੀਕ ਹੋ ਗਿਆ ਉਸਤਾਦ ਜੀ। ਲੋ ਜੀ, ਜਿੱਦਾਂ ਕਿ ਆਪਣਾ ਸੈਟਅਪ, ਠੀਕ ਹੈ ਜੀ। ਇਹ ਰਾਮਪੁਰੀ ਆਪਣਾ ਇੱਕ, ਤੇ ਬਾਕੀ ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।